ਲਓ ਵੀ ਸੱਜਣੋ, ਅੱਜ ਜਿਹੜੇ ਤੁਹਾਡੇ ਲਈ ਦੋ ਟੌਪ ਦੇ ਨਗੀਨੇ ਲੈ ਕੇ ਆਏ ਆ ਨਾ, ਬਿਲਕੁਲ ਜਾਇਜ਼ ਜਿਹੇ ਰੇਟ ਦੇ ਵਿੱਚ ਹੀ ਤੁਹਾਨੂੰ ਮਿਲ ਜਾਣੇ ਆ, ਕਿਉਂਕਿ ਜੋ ਅੱਜ ਘੋੜਾ ਮਾਰਕੀਟ ਦੇ ਵਿੱਚ ਰੇਟ ਚੱਲ ਰਹੇ ਆ, ਉਹਦੇ ਹਿਸਾਬ ਦੇ ਨਾਲ ਬਾਈ ਹੋਣੇ ਬਹੁਤ ਜਾਇਜ਼ ਜਿਹਾ ਰੇਟ ਇਹਨਾਂ ਦੋਨਾਂ ਜਾਨਵਰਾਂ ਦਾ ਮੰਗਦੇ ਆ। ਵੀਡੀਓ ਨੂੰ ਅਖੀਰ ਤੱਕ ਸਾਰੇ ਜਾਣੇ ਜ਼ਰੂਰ ਦੇਖ ਲਿਓ। ਸਾਰੀ ਜਾਣਕਾਰੀ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੇ ਦੇਣੀ ਆ। ਤੁਹਾਡਾ ਕੰਮ ਆ ਸਿਰਫ ਬਾਈ ਨੂੰ ਫੋਨ ਕਰਨਾ ਤੇ ਬਾਈ ਦੇ ਨਾਲ ਜਿਹੜੀ ਰੇਟ ਦੀ ਸੈਟਿੰਗ ਕਰਨੀ ਆ, ਤੇ ਬਾਕੀ ਸਾਰਾ ਕੁਝ ਆਪਾਂ ਤੁਹਾਨੂੰ ਵੀਡੀਓ ਦੇ ਵਿੱਚ ਦੱਸ ਦੇਣਾ। ਗੱਲਬਾਤ ਕਰੀਏ ਆਪਾਂ ਇਹ ਘੋੜੀ ਦੀ। 6 ਸਾਲ ਬਾਈ ਹੋਣੇ ਕਹਿੰਦੇ ਇਹਦੀ ਇਸ ਟਾਈਮ ਉਮਰ ਹੋ ਚੁੱਕੀ ਆ, ਤੇ ਜਿੱਥੋਂ ਬਾਈ ਕਹਿੰਦਾ ਆਪਾਂ ਲਈ ਸੀ, ਉਹਨਾਂ ਦੇ ਦੱਸੇ ਦੇ ਮੁਤਾਬਕ ਇਹ ਹਰਸ਼ਵਰਧਨ ਦੀ ਧੀ ਆ ਸੱਜਣੋ। ਹਰਸ਼ਵਰਧਨ ਅੱਗੇ ਤੂਫਾਨ ਦਾ ਸੀ। ਬਾਕੀ ਤੁਸੀਂ ਘੋੜੀ ਨੂੰ ਦੇਖ ਵੀ ਰਹੇ ਹੋ, ਬਹੁਤ ਜ਼ਿਆਦਾ ਚੰਗਾ ਬਲੱਡ ਆ ਇਹਦੇ ਵਿੱਚ। ਤੇ ਦੇਖੋ ਮੱਥੇ ਫੁੱਲ ਤੇ ਦੋ ਪੈਰ ਇਹਦੇ ਮਗਰਲੇ ਚਿੱਟੇ ਆ ਸੱਜਣੋ। ਚਮਕ ਚੁਮਕ ਬਹੁਤ ਸੋਹਣੀ ਆ, ਬਹੁਤ ਸੋਹਣੀ ਤੇ ਸ਼ੌਕੀਨ ਚਮੜੀ ਦੀ ਆ। ਜਿਵੇਂ ਇਹਦੇ ਮਗਰ 5.5 ਤੋਂ 6 ਮਹੀਨੇ ਦਾ ਬੱਚਾ ਪਲ ਰਿਹਾ ਵਾ, ਉਸ ਹਿਸਾਬ ਦੇ ਨਾਲ ਘੋੜੀ ਬਹੁਤ ਜ਼ਿਆਦਾ ਚੰਗੀ ਤੇ ਸੋਹਣੀ ਕੰਡੀਸ਼ਨ ਦੇ ਵਿੱਚ ਆ ਤੇ ਮੌਕੇ ਦੀ ਸੱਜਣੋ ਖਾਲੀ ਆ। ਤੇ ਬਾਈ ਹੋਣੇ ਕਹਿੰਦੇ 62 ਇੰਚ ਇਹਦਾ ਜਿਹੜਾ ਕੱਦ ਆ। ਜੇ ਕਿਸੇ ਵੀ ਸੱਜਣ ਨੇ ਵੀਡੀਓ ਲੈਣੀ ਹੋਵੇ ਘੋੜੀ ਦੇ ਕੱਦ ਮਿਣਦੇ ਦੀ, ਤਾਂ ਬਾਈ ਹੋਣੇ ਕਹਿੰਦੇ ਆਪਾਂ ਭੇਜ ਵੀ ਦੇਵਾਂਗੇ, ਜੇ ਕਿਸੇ ਵੀ ਸੱਜਣ ਦਾ ਵਿਚਾਰ ਬਣਦਾ ਵਾ, ਕਿਉਂਕਿ ਟੌਪ ਦਾ ਰਿਜ਼ਲਟ ਇਹ ਘੋੜੀ ਨੇ ਪਹਿਲਾਂ ਵੀ ਦਿੱਤਾ ਵਾ, ਤੁਸੀਂ ਦੇਖ ਹੀ ਰਹੇ ਹੋ। 5.5 ਤੋਂ 6 ਮਹੀਨਿਆਂ ਦੀ ਉਮਰ ਦਾ ਬੱਚਾ ਇਹਦੇ ਮਗਰ ਆ। ਤਿੰਨ ਪੈਰ ਚਿੱਟੇ, ਮੱਥੇ ਤੇ ਬਹੁਤ ਸੋਹਣਾ ਪਟਾ ਦਿੱਤਾ। ਬਾਕੀ ਬੱਚਾ ਸੋਹਣਾ ਬਹੁਤ ਆ। ਅੱਗੇ ਤੁਹਾਨੂੰ ਆਪਾਂ ਬੱਚੇ ਦੇ ਸ਼ਾਟ ਵੀ ਦਿਖਾਵਾਂਗੇ, ਵੀਡੀਓ ਦੇ ਨਾਲ ਅਖੀਰ ਤੱਕ ਬਣੇ ਰਹੋ। ਤੇ ਜੇਕਰ ਕਿਸੇ ਵੀ ਸੱਜਣ ਦਾ ਵਿਚਾਰ ਬਣਦਾ ਵਾ ਘੋੜੀ ਖਰੀਦਣ ਦਾ, ਤਾਂ ਬਾਈ ਦਾ ਨੰਬਰ ਆ ਜਿਹੜਾ ਮਣੀ ਦਾ WhatsApp number ਚੱਲ ਰਿਹਾ ਵਾ ਤੇ ਬਾਈ ਜਗਦੀਸ਼ ਜੀ ਦਾ ਜਿਹੜਾ ਮੋਬਾਈਲ ਨੰਬਰ ਚੱਲ ਰਿਹਾ ਵਾ, ਤੁਸੀਂ ਬਾਈ ਹੋਣਾਂ ਦੇ ਨਾਲ ਗੱਲਬਾਤ ਕਰ ਲਿਓ। ਰੇਟ ਵਗੈਰਾ ਜਾਂ ਹੋਰ ਕੋਈ ਵੀ ਤੁਸੀਂ ਚੀਜ਼ ਕਨਫਰਮ ਕਰਨੀ ਹੈ, ਬਾਈ ਹੋਣਾਂ ਦੇ ਨਾਲ ਤੁਸੀਂ ਬੇਝਿਜਕ ਹੋ ਕੇ ਗੱਲਬਾਤ ਕਰ ਸਕਦੇ ਹੋ, ਕਿਉਂਕਿ ਬਹੁਤ ਹੀ ਪਿਆਰੇ ਸੱਜਣ ਆ, ਬਹੁਤ ਘੈਂਟ ਇਨਸਾਨ ਆ। ਤੇ ਬਾਕੀ ਜੇਕਰ ਘੋੜੀ ਦਾ ਤੁਹਾਡਾ ਵਿਚਾਰ ਬਣਦਾ ਵਾ ਤਾਂ ਵੀ ਗੱਲਬਾਤ ਕਰ ਲਿਓ। ਆਜੋ ਹੁਣ ਆਪਾਂ ਗੱਲਬਾਤ ਕਰਦੇ ਆਂ ਇਹਦੇ ਬੱਚੇ ਦੀ ਸੱਜਣੋ। ਇਹ ਵੀ ਬੱਚਾ ਜਿਹੜਾ ਵਿਕਾਊ ਆ, ਇਹ ਵੀ ਬਹੁਤ ਜ਼ਿਆਦਾ ਚੰਗੀ ਬਲੱਡ ਲਾਈਨ ਦਾ, ਕਿਉਂਕਿ ਬਾਈ ਹੋਣਾਂ ਦੇ ਕੋਲੇ ਇਹਦਾ ਕੱਲਾ ਕੱਲਾ ਰਿਕਾਰਡ ਪਿਆ ਵਾ। ਇਹਦਾ ਬਾਪ ਆ ਸੱਜਣੋ ਚੰਦਨ, ਤੇ ਚੰਦਨ ਘੋੜਾ ਵੀ ਬਹੁਤ ਜ਼ਿਆਦਾ ਸ਼ੌਕੀਨ ਤੇ ਵੱਡਾ ਘੋੜਾ ਸੱਜਣੋ। 67 ਇੰਚ ਬਾਈ ਕਹਿੰਦਾ ਚੰਦਨ ਦਾ ਕੱਦ ਆ। ਤੇ ਅੱਗੇ ਨੂੰ ਜੇਕਰ ਆਪਾਂ ਚੰਦਨ ਦੀ ਗੱਲਬਾਤ ਕਰੀਏ ਤਾਂ ਉਹ ਦੇਵਰਾਜ ਰਣੀਏ ਵਾਲੇ ਦਾ ਪੁੱਤ ਆ ਸੱਜਣੋ। ਤੇ ਦੇਵਰਾਜ ਹੋਣਾਂ ਨੇ ਜੋ ਪੈਦਾ ਕੀਤਾ, ਟੌਪ ਦਾ ਪੈਦਾ ਕੀਤਾ ਵਾ, ਕਿਉਂਕਿ ਦੇਵਰਾਜ ਅੱਗੇ ਦਿਲਬਾਗ ਲਿਵਿੰਗ ਲੈਜੈਂਡ ਘੋੜੇ ਦਾ ਬੱਚਾ ਸੱਜਣੋ। ਜੇ ਕਿਸੇ ਵੀ ਸੱਜਣ ਨੇ ਇਹ ਵਛੇਰੇ ਨੂੰ ਘੋੜਾ ਬਣਾਉਣ ਤੱਕ ਦਾ ਸਫ਼ਰ ਕਰਨਾ ਵਾ ਤਾਂ ਬਹੁਤ ਜ਼ਿਆਦਾ ਚੰਗਾ ਰਹੂਗਾ, ਕਿਉਂਕਿ ਇਹ ਛੋਟੀ ਉਮਰ ਦੇ ਵਿੱਚ ਹੀ ਬਹੁਤ ਜ਼ਿਆਦਾ ਸੋਹਣਾ ਤੇ ਸ਼ੌਕੀਨ ਜਿਹੜਾ ਵਛੇਰਾ ਬਣ ਰਿਹਾ ਵਾ। ਕੰਨ ਕੁੰਨ ਤੁਸੀਂ ਦੇਖੋ, ਬਹੁਤ ਜ਼ਿਆਦਾ ਸੋਹਣਾ ਵਾ। ਬਾਕੀ ਬਾਈ ਜੀ ਹੋਣੇ ਨਾਲ ਖੜੇ ਆ। ਹਾਈਟ ਦਾ ਵੀ ਅੰਦਾਜ਼ਾ ਜਿਹੜੇ ਸੱਜਣਾਂ ਦੀ ਅੱਖ ਪਾਰਖੂ ਆ, ਉਹਨਾਂ ਨੇ ਲਾ ਹੀ ਲਿਆ ਹੋਣਾ ਵਾ ਕਿ ਬੱਚੇ ਦੀ ਜਿਹੜੀ ਹਾਈਟ ਆ ਉਹ ਕਿੰਨੀ ਕੁ ਹੋ ਚੁੱਕੀ ਆ।
ਹਜੇ 5.5 ਤੋਂ 6 ਮਹੀਨੇ ਬਾਈ ਹੁਣਾਂ ਨੇ ਆਪਾਂ ਨੂੰ ਇਹਦੀ ਉਮਰ ਦੱਸੀ ਆ। ਬਾਕੀ ਜੇ ਕੋਈ ਵੀ ਤੁਸੀਂ ਜਾਣਕਾਰੀ ਲੈਣੀ ਆ ਤਾਂ ਬਾਈ ਮਣੀ ਦੇ ਨਾਲ ਗੱਲਬਾਤ ਕਰ ਸਕਦੇ ਹੋ, ਜਾਂ ਬਾਈ ਜਗਦੀਸ਼ ਜੀ ਦਾ ਨੰਬਰ ਚੱਲ ਰਿਹਾ ਵਾ, ਤੁਸੀਂ ਬਾਈ ਹੁਣਾਂ ਦੇ ਨਾਲ ਸੰਪਰਕ ਕਰ ਸਕਦੇ ਹੋ। ਤੇ ਬਾਈ ਹੁਣਾਂ ਦਾ ਪਿੰਡ ਮਾਣੂਕੇ ਸੰਧੂ, ਜ਼ਿਲ੍ਹਾ ਲੁਧਿਆਣਾ ਦਾ ਪਿੰਡ ਆ ਸੱਜਣੋ। ਕਿਸੇ ਵੀ ਸੱਜਣ ਦਾ ਵਿਚਾਰ ਬਣਦਾ ਵਾ ਤਾਂ ਬਾਈ ਹੁਣੇ ਕਹਿੰਦੇ ਆਪਾਂ DNA ਤੱਕ ਇਹ ਵਛੇਰੇ ਦੀ ਜ਼ਿੰਮੇਵਾਰੀ ਲਵਾਂਗੇ। ਤਾਂ ਬਾਈ ਹੁਣਾਂ ਦੇ ਨਾਲ ਤੁਸੀਂ ਗੱਲਬਾਤ ਕਰ ਲਿਓ, ਰੇਟ ਵਗੈਰਾ ਤੁਸੀਂ ਬਾਈ ਹੁਣਾਂ ਨਾਲ ਫੋਨ ਦੇ ਉੱਪਰ ਕਰ ਲਿਓ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਕੋਈ ਵੀ ਸੱਜਣ ਜਿਹੜਾ ਤੁਹਾਡਾ ਕੋਈ ਵੀਰ ਭਰਾ ਕੋਈ ਚੰਗੇ ਵਛੇਰੇ ਜਾਂ ਚੰਗੀ ਘੋੜੀ ਦੀ ਭਾਲ ਵਿੱਚ ਆ, ਉਹਦੇ ਤੱਕ ਇਹ ਵੀਡੀਓ ਪਹੁੰਚਦੀ ਹੋ ਸਕੇ। ਮਿਲਦੇ ਆ ਕਿਸੇ ਹੋਰ ਫਾਰਮ ਤੇ ਕਿਸੇ ਹੋਰ ਵੀਡੀਓ ਦੇ ਨਾਲ। ਵੀਡੀਓ ਦੇ ਨਾਲ ਬਣਨ ਦੇ ਲਈ ਸਾਰੇ ਸੱਜਣਾਂ ਦਾ ਧੰਨਵਾਦ। ਜੇਕਰ ਤੁਸੀਂ ਵੀ ਆਪਣੇ ਚੈਨਲ ਤੋਂ ਵੀਡੀਓ ਕਰਵਾਉਣੀ ਚਾਹੁੰਦੇ ਆ ਤਾਂ ਆਪਣੇ ਦਿੱਤੇ ਹੋਏ ਨੰਬਰ ਦੇ ਉੱਪਰ ਤੁਸੀਂ ਸੰਪਰਕ ਕਰ ਸਕਦੇ ਹੋ। ਜਿਉਂਦੇ ਵਸਦੇ ਰਹੋ ਜੀ। ਧੰਨਵਾਦ।